ਤੇ ਹਾਂਜੀ, welcome to SPALL motor garage. ਕੀ ਹਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਆ ਸਾਰੇ ਵਧੀਆ ਹੋਵੋਗੇ। ਤੇ ਅੱਜ ਥੋੜ੍ਹਾ ਜਿਹਾ ਵਲੋਗ ਆਏਗਾ ਆਪਣਾ ਛੋਟਾ ਜਿਹਾ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਨੇ ਕੀਤੇ ਦੋ ਏਸੀ ਵਾਇਰ, ਠੀਕ ਹੈ ਨਾ, ਦੋ ਵਿੰਡੋ ਏਸੀ ਆਪਾਂ ਨੇ ਵਾਇਰ ਕੀਤੇ ਨੇ। ਉਹ ਕਲਿੱਪ ਤੁਹਾਨੂੰ ਸਾਰਾ ਸ਼ਾਮ ਨੂੰ ਦਿਖਾਵਾਂਗੇ। ਅੱਜ ਥੋੜ੍ਹਾ ਜਿਹਾ ਮੈਂ ਜ਼ਿਆਦਾ ਬਿਜ਼ੀ ਹਾਂ, ਕਿਤੇ ਮੈਂ ਜਾਣਾ, ਆਪਣੇ ਪਿੱਛੇ ਖੜ੍ਹੀ ਰਾਣੀ ਸੁੰਦਰਾ, ਹੁਣ ਆਪਾਂ ਚੱਲੇ ਹਾਂ ਤੇ ਉਹ ਤੁਹਾਨੂੰ ਦੱਸਣਾ ਨਹੀਂ ਆਪਾਂ ਕਿੱਥੇ ਜਾ ਰਹੇ ਹਾਂ। ਹੁਣ ਆਪਾਂ ਜਾ ਕੇ ਆ ਕੇ ਸਾਰਾ ਦਿਨ ਬਿਜ਼ੀ ਕੱਢ ਕੇ ਫਿਰ ਆਪਾਂ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਜਿਹੜੇ ਕਲਿੱਪ ਬਣਨੇ ਆਪਣੇ ਵਲੋਗ ਦੇ। ਤੇ ਮਿਲਦੇ ਹਾਂ ਆਪਾਂ ਸ਼ਾਮ ਨੂੰ। Okay, bye, tata. ਇਹ ਲੱਗ ਗਿਆ ਜੀ ਆਪਣਾ ਵਿੰਡੋ ਏਸੀ ਫਿੱਟ ਹੋ ਗਿਆ ਤੇ ਚੱਲ ਰਿਹਾ ਹੈ ਫਿਟਿੰਗ, ਜੀਜਾ ਜੀ ਕਰ ਰਹੇ ਨੇ ਫਿਟਿੰਗ ਪੂਰਾ ਐਨ। ਤੇ ਹੁਣ ਉਹਦੇ ਉੱਤੇ ਬਸ ਜਾਲੀ ਲੱਗ ਗਈ, ਇਹ ਜਾਲੀ ਦੀ ਫਿਟਿੰਗ ਹੋ ਗਈ, ਚੱਲ ਰਿਹਾ ਕੰਮ ਇਹਦਾ ਜੀ। ਅੰਸ਼ੂ ਖੜ੍ਹਾ ਹੈ, ਅੰਸ਼ੂ। ਮੰਨੂ ਦਾ ਫੋਨ 'ਚ ਬੜਾ ਪਿਆ, ਅੰਸ਼ੂ ਦੇਖਦਾ ਕੰਮ ਕਿਵੇਂ ਚੱਲਦਾ ਹੈ। ਲੱਗ ਗਈ ਜਾਲੀ ਪੂਰੀ ਇਹ ਆਪਣੀ, ਚੱਲ ਗਿਆ ਆਪਣਾ ਏਸੀ। ਅਠਾਰਾਂ ਡਿਗਰੀ ਟੈਂਪਰੇਚਰ ਕਰ ਲਿਆ ਆਪਾਂ ਨੇ, ਕੂਲਿੰਗ ਕਰੇ ਪੂਰਾ, ਵਾਹ, ਹੋ ਗਿਆ ਪੂਰਾ ਫਿੱਟ ਆਪਣਾ ਏਸੀ। ਇਹ ਚੱਲ ਗਿਆ ਪੱਖਾ, ਆਪਾਂ ਸਲੋ ਮੋਸ਼ਨ 'ਚ ਕਰਤਾ ਜਮੀ, ਓਕੇ ਹੋ ਗਿਆ।
ਤੇ ਇੱਕ ਤੁਹਾਨੂੰ ਹੋਰ ਦਿਖਾਉਂਦੇ ਆ, ਤੇ ਆਪਾਂ ਦੂਸਰਾ ਏਸੀ ਵੀ ਆਪਾਂ ਲੈ ਆਏ ਸੀਗੇ, ਉਹ ਗੱਡੀ ਦੇ ਵਿੱਚ ਹੀ ਪਿਆ ਜੀ। ਹਜੇ ਬਾਹਰ ਵੀ ਖਲਾਰਾ ਖਲੂਰਾ ਬਹੁਤ ਪਿਆ। ਉਹ ਬੈਠਾ ਆਪਣਾ ਸ਼ੇਰੂ। ਓਏ ਸ਼ੇਰੂ ਦੀ ਅੱਖਾਂ ਦੇਖੋ, ਆਹਾ ਹਾ, ਡੇਂਜਰਸ ਸ਼ੇਰੂ। ਉਹ ਦੇਖੋ, ਉਹ ਡੇਂਜਰਸ ਬੰਦਾ ਸਾਡਾ ਆ ਬੈਠਿਆ, ਖਤਰਨਾਕ, ਸ਼ਾਬਾਸ਼। ਤੇ ਆ ਗੱਡੀ ਸੀ ਆਪਣੇ ਕੋਲ ਡਰੈਕਲਿਨ ਫੁੱਲ, ਤੇ ਇਹ ਵੀ ਸਾਰੀ ਪੱਟੀ ਹੋਈ ਆ। ਤੁਹਾਨੂੰ ਦਿਖਾਨਾ ਅੰਦਰੋਂ ਦੀ ਸਾਰੀ ਗੱਡੀ ਆਪਾਂ ਨੇ ਕਰਕੇ ਖਾਲੀ, ਪੂਰੀ ਗੱਡੀ ਐਨ ਕਰਕੇ ਖਾਲੀ ਆਪਾਂ ਨੇ। ਆਹ ਸਾਰਾ ਪੱਟ ਕੇ ਸਮਾਨ ਰੱਖਿਆ ਇਹਦਾ। ਬਾਕੀ ਇਹ ਖੜੀ ਆ ਆਪਣੀ ਰਾਣੀ ਸੁੰਦਰਾ, ਉਹ ਖੜੀ ਆ ਆਪਣੀ ਇੱਕ ਹੋਰ ਗੱਡੀ, ਤੇ ਇਹ ਖੜਿਆ ਆਪਣਾ ਜਹਾਜ਼, ਤੇ ਅੰਦਰ ਖੜੇ ਤੇ ਆਪਣੇ ਹੋਰ ਵਹੀਕਲਸ। ਹਾਂ, ਤੇ ਆਪਣਾ ਸਪਾਲ ਸਰਵਿਸ ਸਟੇਸ਼ਨ, ਅੱਸੀ ਚੁਰੰਜਾ ਅਠੱਤੀ ਨੱਬੇ ਅਠਾਰਾਂ WhatsApp number ਹੈ, ਤੇ ਸਪਾਲ ਮੋਟਰਸ ਐਂਡ ਪ੍ਰੋਪਰਟੀ ਆਪਣਾ YouTube channel ਹੈ, ਤੇ ਟਾਈਮਿੰਗ ਆਪਣੀ ਥੱਲੇ ਲਿਖੀ ਹੋਈ ਹੈ। ਇਹ ਖੜ੍ਹੇ ਨੇ ਆਪਣੇ ਸਾਰੇ ਜਹਾਜ਼, ਤੇ ਕਦੀ ਆਪਾਂ ਇਹਦੀ ਰਾਈਡ ਲੈਂਦੇ ਹਾਂ, ਕਦੀ ਆਪਾਂ ਇਹਦੀ ਰਾਈਡ ਲੈਂਦੇ ਹਾਂ, ਤੇ ਸਾਰੀ ਚੀਜ਼ਾਂ ਵੱਖੋ ਵੱਖਰੀ ਆਪਾਂ ਚਲਾਈ ਫਿਰੀ ਜਾਂਦੇ ਹਾਂ। ਤੇ ਉਹ ਤੁਹਾਨੂੰ ਸੱਚ ਕੰਮ ਦੀ ਚੀਜ਼ ਦਿਖਾਉਣਾ, ਜਿਹੜੀ ਚੀਜ਼ ਦਿਖਾਉਣ ਆਇਆ ਸੀ ਥੱਲੇ।
ਉਹ ਸੀਗਾ ਆਪਣਾ ਦੂਸਰੇ ਵਾਲਾ, ਇੱਕ ਮਿੰਟ, ਕਿੱਧਰ ਗਈ ਚਾਬੀ? ਹਾਂ, ਤੇ ਦਿਖਣਾ ਨਹੀਂ, ਫਿਲਮ ਲੱਗੀ ਹੋਈ ਗੱਡੀ ਤੇ ਆਪਣੀ ਤੇ। ਗੱਡੀ ਨੂੰ ਖੋਲਦੇ ਆ ਜੀ। ਉਹ ਵੀ ਆਪਣਾ ਸੈਮਸੰਗ ਦਾ ਹੀ ਆ ਤੇ ਇਹ ਵੀ ਸੈਮਸੰਗ ਦਾ ਹੀ ਆ। ਇਸ ਵਾਰ ਤਾਂ ਅਗਲੀ ਵਾਰ ਨੈਕਸਟ ਟਾਈਮ ਦੇਖਾਂਗੇ ਆਪਾਂ, ਦੂਸਰੇ ਲੈ ਲਾਂਗੇ। ਆਹ ਦੇਖੋ, ਇਹ ਵੀ ਸੈਮਸੰਗ ਦਾ ਤੇ ਦੋਨੇ ਕਮਰਿਆਂ ਦੇ ਵਿੱਚ ਐਨ ਵਧੀਆ ਹੋ ਜੂ ਸਿਸਟਮ ਸਾਰਾ ਚੱਲੂਗਾ। ਤੇ ਫਿਰ ਤੁਹਾਨੂੰ ਹੋਰ ਵੀਡੀਓ ਦਿਖਾਉਂਦੇ ਹਾਂ। ਹਜੇ ਥੋੜ੍ਹਾ ਜਿਹਾ ਫਿਲਹਾਲ ਬਿਜ਼ੀ ਆ, ਉੱਪਰ ਫਿਟਿੰਗ ਚੱਲ ਰਹੀ ਆ, ਫਿਰ ਇਹਨੂੰ ਚੱਕ ਕੇ ਲੈ ਕੇ ਜਾਂਦੇ ਹਾਂ ਉੱਪਰ। ਤੇ ਇਹਦਾ ਪਿਆ ਰਿਮੋਟ। ਕਾਲੇ ਫਿਲਮਾਂ ਦਾ ਵੈਸੇ ਫਾਇਦਾ ਆ ਨਾ, ਕੁਛ ਨਹੀਂ ਦਿਖਦਾ ਹੈਗਾ ਅੰਦਰ। ਆਹ ਦੇਖੋ, ਕੁਛ ਨਹੀਂ ਦਿਖਦਾ ਹੈਗਾ, ਜੈਡ ਬਲੈਕ ਨੇ। ਇਹ ਰਾਣੀ ਸੁੰਦਰ ਆਪਣੀ ਇਕੱਲੀ ਖੜੀ ਆ। ਥੋੜ੍ਹਾ ਕੰਮ ਕਰਕੇ ਤੁਹਾਨੂੰ ਬਾਅਦ 'ਚ ਦਿਖਾਉਣਾ ਚੀਜ਼ਾਂ।
ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਕੱਲ੍ਹ ਰਾਤ ਬਹੁਤ ਲੇਟ ਹੋ ਗਏ ਸੀਗੇ, ਆਪਣੇ ਏ ਸੀ ਲਾਉਂਦੇ ਕਰਦੇ ਘੱਟੋ ਘੱਟ ਗਿਆਰਾਂ ਬਾਰਾਂ ਵੱਜ ਗਏ ਸੀਗੇ। ਤੇ ਫਿਰ ਆਪਾਂ ਹੁਣ ਸਵੇਰੇ ਤੁਹਾਨੂੰ ਦੱਸਿਆ ਤੇ ਵੀ ਗੱਲ, ਤੁਹਾਨੂੰ ਗੱਲ ਦੱਸਣੀ ਇੱਕ ਹੈ ਨਾ, ਉਹ ਗੱਲ ਆਪਣੀ ਐਵੇਂ ਸੀਗੀ ਵੀ ਆਪਾਂ ਨਾ ਇੱਕ ਹੁਣ ਕੂਪਨ ਸਿਸਟਮ ਕੱਢਾਂਗੇ ਵੀ ਆਪਣੇ ਪਹਿਲਾਂ ਦਸ ਕਸਟਮਰਾਂ ਨੂੰ ਆਪਾਂ ਕੂਪਨ ਦੇਵਾਂਗੇ ਅਤੇ ਆਪਾਂ ਮਹੀਨੇ ਦੇ ਲਾਸਟ ਤਰੀਕ ਨੂੰ ਇੱਕ ਕੂਪਨ ਕੱਢਾਂਗੇ, ਜਿਹਦਾ ਨਾਮ ਵੀ ਆ ਗਿਆ ਅਤੇ ਆਪਾਂ ਉਸ ਨੂੰ ਉਹਦੀ ਗੱਡੀ ਫੁੱਲ ਵਾਸ਼ ਫਰੀ ਹੋਏਗੀ। ਅਤੇ ਵੱਖ ਹੋਏਗਾ ਆਪਣੇ ਕਸਟਮਰ ਜਿਹੜੇ ਵੀ ਆਉਂਦੇ ਨੇ ਅਤੇ ਉਹਨਾਂ ਨੂੰ ਬਸ ਸਕੀਮ ਹੈ, ਪਹਿਲੇ ਦਸਾਂ ਨੂੰ ਦੇਵਾਂਗੇ ਆਪਾਂ। ਜਿਹੜੇ ਵੀ ਦਸ ਆ ਹੀ ਗਏ, ਆਪਾਂ ਉਹਨਾਂ ਨੂੰ ਪਰਚੀਆਂ ਦੇ ਦੇਣੀਆਂ ਨੇ ਸਾਰਿਆਂ ਨੂੰ, ਅਤੇ ਜਿਹਦਾ ਵੀ ਨਿਕਲ ਗਿਆ ਉਹਦੀ ਆਪਾਂ ਐਂਡਲੇ ਦਿਨ ਅਤੇ ਮਹੀਨੇ ਦੇ ਲਾਸਟ ਤਰੀਕ ਨੂੰ ਗੱਡੀ ਫਰੀ ਵਾਸ਼ ਹੋਏਗੀ, ਉਹਨੂੰ ਸਪੈਸ਼ਲ ਫੋਨ ਜਾਏਗਾ ਜਿਹਦਾ ਵੀ ਕੂਪਨ ਨਿਕਲ ਆਇਆ, ਠੀਕ ਹੈ ਜੀ। ਅਤੇ ਮੈਂ ਇਹੋ ਜਿਹੀ ਵੀਡੀਓ ਹੁਣ ਆਪਾਂ ਟਾਸਕ ਸ਼ੁਰੂ ਕਰਾਂਗੇ ਇਹੋ ਜਿਹੇ, ਠੀਕ ਹੈ ਨਾ। ਅਤੇ ਬਣੇ ਰਹੋ ਵੀਡੀਓ ਦੇ ਨਾਲ ਅਤੇ ਆਪਾਂ ਤੁਹਾਨੂੰ ਨਵੀਂ ਨਵੀਆਂ ਚੀਜ਼ਾਂ ਅਤੇ ਕੂਪਨ ਸਿਸਟਮ ਬਾਰੇ ਸਾਰਾ ਕੁਝ ਦੱਸਿਆ ਕਰਾਂਗੇ, ਕਿਵੇਂ ਕਿਵੇਂ ਸਿਸਟਮ ਚੱਲੂਗਾ, ਕਿਵੇਂ ਨਹੀਂ। ਅਤੇ ਬਾਕੀ ਵੀਡੀਓਸ ਆਉਂਦੀਆਂ ਰਹਿੰਦੀਆਂ ਨੇ, ਸ਼ੋਰਟ ਵੀਡੀਓ ਆਉਂਦੀਆਂ ਰਹਿੰਦੀਆਂ ਆਪਣੀਆਂ, ਅਤੇ ਉਹਨੂੰ ਪਿਆਰ ਦਿਓ, ਠੀਕ ਹੈ ਨਾ। ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬਾਕੀ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।